ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਵਾਹਿਗੁਰੂ ਕੀ ਅਰਦਾਸ ਆ ਕਿ ਆਪ ਸਾਰੇ ਠੀਕ ਠਾਕ ਹੋਵੋਗੇ ਔਰ ਠੀਕ ਠਾਕ ਹੀ ਰਹੋ। ਆਪਣੇ ਤੁਹਾਡੇ ਬੱਚਿਆਂ ਨੂੰ ਪਰਮਾਤਮਾ ਤੰਦਰੁਸਤੀ, ਸੁੱਖ, ਸ਼ਾਂਤੀ ਬਖਸ਼ੇ। ਬੱਚਿਆਂ ਦੇ ਨਾਲ ਹੀ ਆਪਾਂ ਅੱਗੇ ਵਧਦੇ ਹਾਂ ਤੇ ਆਓ ਤੁਹਾਨੂੰ ਦੱਸ ਰਹੇ ਹਾਂ ਜੀ, ਆਪਾਂ ਅੱਜ ਬਣਾ ਰਹੇ ਹਾਂ ਕਰੇਲੇ। ਤੇ ਕਰੇਲੇ ਤਾਂ ਹਰ ਇੱਕ ਬਣਾਉਂਦਾ ਤੇ ਕਈ ਤਰੀਕੇ ਦੇ ਨਾਲ ਬਣਾਉਂਦਾ। ਮੈਂ ਅੱਧਾ ਕਿਲੋ ਕਰੇਲੇ ਤੇ ਔਰ ਚਾਰ ਪਿਆਜ਼ ਲਏ ਨੇ ਔਰ ਜੋ ਜੋ ਚੀਜ਼ਾਂ ਪਾਵਾਂਗੀ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੀ। ਤੁਹਾਨੂੰ ਜੇ ਚੀਜ਼ਾਂ ਦੇਖਣ ਲਈ ਮੇਰੀ ਫੁੱਲ ਵੀਡੀਓ ਦੇਖਣੀ ਪਏਗੀ। ਤੇ ਆਓਗੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਬਣਾ ਰਹੇ ਹਾਂ। ਹਾਂਜੀ, ਆਪਾਂ ਕਰੇਲਿਆਂ ਦੇ ਛੋਟੇ ਛੋਟੇ ਪੀਸ ਕਰ ਲਏ ਸੀਗੇ, ਇਸ ਤਰ੍ਹਾਂ ਕੀਤੇ ਤਾਂ ਆਪਾਂ ਇਹਨਾਂ ਨੂੰ ਨਮਕ ਲਾ ਕੇ ਤੇ ਆਪਾਂ ਇਹਨਾਂ ਨੂੰ ਅੱਧੇ ਘੰਟੇ ਲਈ ਧੁੱਪ 'ਚ ਧਰਿਆ ਸੀ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਫੇਰ ਦੁਬਾਰਾ ਧੋਤੇ ਆ। ਤੇ ਨਾਲ ਲਈ ਆਪਾਂ ਥੋੜਾ ਇਮਲੀ ਇਮਲੀ ਆਪਾਂ ਭਿਉਂ ਕੇ ਰੱਖ ਦਿੱਤੀ। ਤੇ ਜਦ ਤੱਕ ਆਪਣੀ ਇਹ ਇਮਲੀ ਦਾ ਤਿਆਰ ਹੁੰਦੀ ਹੈ ਤਾਂ ਉਦੋਂ ਤੱਕ ਆਪਾਂ ਇੱਧਰ ਪਿਆਜ਼ ਭੁੰਨ ਲੈਂਦੇ ਹਾਂ। ਗਰਮ ਕਰ ਲਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਆਪਾਂ ਘੱਟ ਸੇਕ ਦੇ ਉੱਪਰ ਹੀ ਭੁੰਨਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਘੱਟ ਸੇਕ ਤੇ ਕੀਤਾ ਆਪਾਂ, ਥੋੜਾ ਪਾਇਆ ਜੀਰਾ, ਥੋੜਾ ਪਾਵਾਂਗੇ ਆਪਾਂ ਸੁੱਕਾ ਧਨੀਆ, ਜੋ ਕਿ ਆਪਣੇ ਸਾਬਤ ਧਨੀਆ ਥੇਲੀ ਨਾਲ ਮਸਲ ਕੇ। ਫਿਰ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਪਿਆਜ਼ ਆਪਣੇ ਹਲਕੇ ਜਿਹੇ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਦੀ ਪਿਊਰੀ, ਜੋ ਕਿ ਆਪਾਂ ਟਮਾਟਰ ਦਾ ਪੇਸਟ ਤਿਆਰ ਕੀਤਾ, ਉਹ ਪਾਵਾਂਗੇ। ਇਹਨੂੰ ਦੋ ਤੋਂ ਤਿੰਨ ਮਿੰਟ ਪਕਾਵਾਂਗੇ ਆਪਾਂ। ਦੋ ਤਿੰਨ ਮਿੰਟ ਆਪਣੇ ਨੂੰ ਹੋ ਜਾਂਦੇ ਨੇ ਭੁੱਜਦੇ ਨੂੰ। ਉਸ ਟਾਈਮ ਆਪਾਂ ਇਹਦੇ ਵਿੱਚ ਪਾਵਾਂਗੇ ਸਾਰੇ ਮਸਾਲੇ, ਜੋ ਕਿ ਆਪਣੇ ਮਸਾਲੇ ਆਪਣੇ ਕੋਲੇ ਤਿਆਰ ਨੇ। ਤੁਸੀਂ ਖੜੇ ਮਸਾਲੇ ਪਾਉਣੇ ਚਾਹੁੰਦੇ, ਖੜੇ ਮਸਾਲੇ ਵੀ ਪਾ ਸਕਦੇ ਹੋ। ਜੀ ਆਪਣਾ ਇਹ ਪੇਸਟ ਤਿਆਰ ਹੋ ਗਿਆ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਆਪਣੀ ਸਬਜ਼ੀ ਦੇ ਹਿਸਾਬ ਨਾਲ ਹੀ ਪੈਂਦੀ ਆ, ਵੱਧ ਜਾਂ ਘੱਟ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਸਬਜ਼ੀ ਵਾਲਾ ਮਸਾਲਾ, ਤਕਰੀਬਨ ਇੱਕ ਚਮਚੇ ਤੋਂ ਥੋੜ੍ਹਾ ਜਿਹਾ ਘੱਟ। ਗਰਮ ਮਸਾਲਾ ਇਹ ਥੋੜ੍ਹਾ ਹੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਂਦੇ। ਥੋੜ੍ਹਾ ਪਾਵਾਂਗੇ ਆਪਾਂ ਧਨੀਆ ਪਾਊਡਰ। ਧਨੀਆ ਪਾਊਡਰ ਥੋੜ੍ਹੀ ਪਾਉਣੀ ਆਪਾਂ ਅਜਵਾਇਣ, ਅਜਵਾਇਣ ਅੱਧਾ ਚਮਚਾ, ਜ਼ਿਆਦਾ ਨਹੀਂ। ਥੋੜ੍ਹਾ ਦੇਗੀ ਮਿਰਚ। ਇਹ ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਹਦੇ ਆਪਾਂ ਕੀ ਕੀ ਚੀਜ਼ਾਂ ਪਾਉਂਦੇ ਆ, ਇਹਨਾਂ ਨੂੰ ਦੇਖਣ ਲਈ ਤੁਸੀਂ ਮੇਰੀ ਪੂਰੀ ਵੀਡੀਓ ਵੇਖੋ। ਆਪਣਾ ਮਸਾਲਾ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਮਲੀ ਦਾ ਪਾਣੀ। ਚੰਗੀ ਤਰ੍ਹਾਂ ਆਪਾਂ ਇਮਲੀ ਦਾ ਪਾਣੀ ਨੂੰ ਮਸਲ ਲੈਣਾ ਪਹਿਲਾਂ ਇਮਲੀ ਨੂੰ। ਕੱਲਾ ਪਾਣੀ ਵੀ ਨਹੀਂ, ਉਹਦੀ ਖਟਿਆਈ ਵੀ ਨਾਲ ਆਉਣੀ ਜ਼ਰੂਰੀ ਹੈ। ਹਾਂਜੀ, ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਜਦ ਤੁਸੀਂ ਇਸ ਤਰ੍ਹਾਂ ਬਣਾਓਗੇ ਕਰੇਲੇ ਤਾਂ ਤੁਸੀਂ ਦੇਖਿਓ ਬਹੁਤ ਹੀ ਸਵਾਦਿਸ਼ਟ ਕਰੇਲੇ ਹੁੰਦੇ ਨੇ। ਤੁਹਾਡੇ ਕੋਲ ਇਮਲੀ ਨਹੀਂ ਤਾਂ ਤੁਸੀਂ ਚਮਚੇ ਦੋ ਦਹੀਂ ਦੇ ਵੀ ਪਾ ਸਕਦੇ ਹੋ। ਇੱਕ ਚੀਜ਼ ਆਪਾਂ ਉਹਦੇ ਵਿੱਚ ਹੋਰ ਐਡ ਕਰਾਂਗੇ। ਮੈਂ ਇਹਦੇ ਵਿੱਚ ਪਾਵਾਂਗੀ ਥੋੜ੍ਹਾ ਜਿਹਾ, ਤਕਰੀਬਨ ਇੱਕ ਚਮਚਾ ਜੋ ਟੇਬਲ ਸਪੂਨ ਹੁੰਦਾ ਆਪਣਾ ਬੇਸਨ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਦੇ ਵਿੱਚ। ਤੁਸੀਂ ਇਸ ਤਰ੍ਹਾਂ ਕਰੇਲੇ ਬਣਾ ਕੇ ਦੇਖਿਓ ਤਾਂ ਬਹੁਤ ਹੀ ਟੇਸਟ ਬਣਦੇ ਨੇ।
ਤਾਂ ਆਪਾਂ ਇਹਦੇ ਵਿੱਚ ਥੋੜਾ ਕਰਾਂਗੇ ਐਡ ਪਾਣੀ, ਜ਼ਿਆਦਾ ਨਹੀਂ, ਸਿਰਫ ਦੋ ਚਾਰ ਚਮਚੇ ਹੀ ਪਾਏ ਨੇ ਆਪਾਂ, ਕਿਉਂਕਿ ਜਦ ਆਪਾਂ ਬਣਾਉਣੇ ਆ, ਮਸਾਲਾ ਪਾਉਂਦੇ ਆ, ਤਾਂ ਮਸਾਲੇ ਦਾ ਕਲਰ ਫਿਰ ਵੱਖਰਾ ਹੀ ਆਉਂਦਾ ਵਾ। ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਸਵਾਦ ਅਨੁਸਾਰ। ਆਪਾਂ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੋ ਕਿ ਮੇਨ ਕੰਮ ਸੀ ਆਪਣਾ ਪਾਉਣ ਦਾ, ਕਰੇਲੇ। ਆਪਾਂ ਇਹਨੂੰ ਹੁਣ ਘੱਟ ਸੇਕ ਦੇ ਉੱਪਰ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਔਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਤੁਸੀਂ ਇਸ ਤਰੀਕੇ ਦੇ ਨਾਲ ਕਰੇਲੇ ਬਣਾ ਕੇ ਵੇਖਿਓ ਕਿ ਜਦੋਂ ਆਪਾਂ ਇਮਲੀ ਦਾ ਪਾਣੀ ਪਾਉਣੇ ਆ ਤਾਂ ਇਹਦੇ ਨਾਲ ਖਟਾਸ ਘਟ ਜਾਂਦੀ ਹੈ। ਅਗਰ ਤੁਹਾਡੇ ਕੋਲੇ ਅੰਬ ਦਾ ਅਚਾਰ ਆ, ਉਹਦਾ ਮਸਾਲਾ, ਤਾਂ ਉਹ ਇਹਦੇ ਵਿੱਚ ਪਾਉਂਗੇ ਤਾਂ ਹੋਰ ਵੀ ਬਹੁਤ ਟੇਸਟੀ ਬਣ ਜਾਂਦੇ ਨੇ। ਮੈਂ ਵੀ ਇਹਦੇ ਵਿੱਚ ਅਚਾਰ ਪਾਵਾਂਗੀ, ਪਰ ਥੋੜਾ ਇਹ ਬਣਨ ਦੇ ਬਾਅਦ ਅਚਾਰ ਵਾਲਾ ਮਸਾਲਾ ਪਾਵਾਂਗੇ। ਹਾਂਜੀ, ਆਪਣੇ ਕਰੇਲੇ ਬਣ ਕੇ ਤਿਆਰ ਨੇ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਹਿੰਗ। ਹਿੰਗ ਆਪਾਂ ਪਾਵਾਂਗੇ ਥੋੜੀ ਜਿਹੀ, ਕਰੇਲੇ ਬਣਨ ਤੋਂ ਬਾਅਦ ਚ ਹੀ ਪਾਉਣੀ ਹੁੰਦੀ ਆ, ਪਹਿਲਾਂ ਵੀ ਪਾਉਂਦੇ ਪਰ ਮੈਂ ਇਹਦੇ ਵਿੱਚ ਬਾਅਦ ਚ ਪਾਵਾਂਗੀ। ਮੈਂ ਅੱਧਾ ਚਮਚਾ ਹਿੰਗ ਦਾ ਪਾ ਲਿਆ ਇਹ 'ਚ ਤੇ ਥੋੜਾ ਪਾਵਾਂਗੇ ਆਪਾਂ ਤੇਲ ਅਚਾਰ ਵਾਲਾ। ਤੁਹਾਡੇ ਕੋਲ ਜ਼ਿਆਦਾ ਹੈ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਦੋ ਚਮਚੇ ਦੇ ਕਰੀਬ ਹੀ ਪਾਵਾਂਗੀ, ਕਿਉਂਕਿ ਇਹਦਾ ਟੇਸਟ ਆ ਜਾਏਗਾ, ਬਹੁਤ ਟੇਸਟ ਬਣਦੇ ਆ। ਕਿਉਂਕਿ ਇਸ ਲਈ ਮਸਾਲੇ ਦਾ ਇਹ ਟੇਸਟ ਵੱਖਰਾ ਹੁੰਦਾ, ਕਿਉਂਕਿ ਆਪਾਂ ਇਹਨੂੰ ਬਹੁਤ ਚੀਜ਼ਾਂ ਪਾ ਕੇ ਅਚਾਰ ਤਿਆਰ ਕਰਦੇ ਆਂਗੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਅਚਾਰ, ਤੁਹਾਨੂੰ ਪਤਾ ਲੱਗੇ ਕਿ ਕਿੱਦਾਂ ਟੇਸਟ ਬਣਦੇ ਨੇ। ਬਹੁਤ ਹੀ ਟੇਸਟ ਬਣਦਾ ਇਸ ਤਰ੍ਹਾਂ। ਘੱਟ ਸੇਕ ਦੇ ਉੱਪਰ ਹੀ ਪਕਾਉਣੇ ਹੁੰਦੇ ਨੇ, ਆਪਾਂ ਘੱਟ ਸੇਕ ਦੇ ਉੱਪਰ ਹੀ ਪਕਾ ਰਹੇ ਹਾਂ ਤੇ ਕਰੇਲੇ ਬਣ ਕੇ ਆਪਣੇ ਤਿਆਰ ਆ। ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫੁੱਲ ਵੀਡੀਓ ਜ਼ਰੂਰ ਦੇਖਣੀ। ਤੁਹਾ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਧੰਨਵਾਦ ਜੀ।